ਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਕਵੰਤਾ ਢੋਰਨੀ ਤਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਣਿਆ। ਇਹ ਵਿਧ ਸੁਣ ਕੇ ਜਾਟ ਰੋਟ ਭਗਤੀ ਲਾਗਾ, ਮਿਲੈ ਪ੍ਰਤੱਖ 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 ਦਰਸ਼ਨ ਮਹਾਰਾਜ ਦੇ ਕਰਨੇ। ਚਾਰ ਤਰ੍ਹਾਂ ਦੇ ਦਰਸ਼ਨ ਮੰਨੇ ਨੇ। ਇੱਕ ਹੁੰਦਾ ਹੈ ਸਰਵਣ ਦਰਸ਼ਨ, ਜਿਵੇਂ ਹੁਣ ਤੁਸੀਂ ਬਹਿ ਕੇ ਸਰਵਣ ਕਰ ਰਹੇ ਹੋ ਗੁਰੂ ਕੀ ਬਾਣੀ ਨੂੰ। ਦੂਸਰਾ ਹੁੰਦਾ ਚਿੱਤਰ ਦਰਸ਼ਨ, ਮਹਾਂਪੁਰਖਾਂ ਦੀ ਗੱਲ ਚੱਲ ਰਹੀ ਹੈ, ਉਹਨਾਂ ਦਾ ਫੋਟੋ ਕੱਢ ਕੇ ਦਿਖਾ ਦੇਣਾ ਕਿਸੇ ਪ੍ਰੇਮੀ ਨੂੰ ਵੀ ਆਹ ਨੇ ਉਹ ਮਹਾਂਪੁਰਸ਼, ਚਿੱਤਰ ਦਰਸ਼ਨ। ਤੀਸਰਾ ਹੁੰਦਾ ਸੁਪਨ ਦਰਸ਼ਨ, ਸੁਪਨੇ ਵਿੱਚ ਆਉਣਾ ਕਿਸੇ ਨੇ, ਆਪਣੇ ਪ੍ਰੇਮੀ ਪਿਆਰੇ ਨੇ। ਮਹਾਰਾਜ ਨੇ ਗੁਰਬਾਣੀ ਵਿੱਚ ਬਚਨ ਕੀਤੇ ਨੇ, ਸੁਪਨੇ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕਨ ਪਿਆਰੇ, ਭੇਜ ਨਾ ਸਕਾਂ ਕੋਏ। ਸੁਪਨ ਚਰਿੱਤਰ ਹੋਣਾ ਗੁਰਮੁਖ ਪਿਆਰਿਓ, ਸੁਪਨੇ ਚਰਿੱਤਰ ਚਿੱਤਰ ਬਨ ਕੇ ਬਣੇ ਵਿਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਭਾਈ ਗੁਰਦਾਸ ਸਾਹਿਬ ਜੀ ਦੇ ਪਵਿੱਤਰ ਬਚਨ। ਸੋ ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਥਨ ਕਰਦੇ ਨੇ ਪ੍ਰਤੱਖ ਦਰਸ਼ਨ। ਗੁਰਬਾਣੀ ਪੜ੍ਹਦੇ ਹਾਂ ਨਾ ਆਪਾਂ, ਜਦੋਂ ਸ਼੍ਰੀ ਮੁਖਵਾਕ ਲੈਂਦੇ ਨੇ ਗੁਰੂ ਕੇ ਪਿਆਰੇ, ਇਹ ਬਾਣੀ ਅਕਸਰ ਪੜ੍ਹਦੇ ਹਾਂ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਪ੍ਰਤੱਖ ਦਰਸ਼ਨ ਕਰਨੇ ਭਗਤ ਧੰਨਾ ਜੀ ਨੇ ਪ੍ਰਤੱਖ ਪਰਮੇਸ਼ਰ ਵਾਹਿਗੁਰੂ ਦੇ ਦਰਸ਼ਨ ਕੀਤੇ, ਤੇ ਜਦੋਂ ਦਰਸ਼ਨ ਕੀਤੇ ਫਿਰ ਬੇਨਤੀ ਕੀਤੀ, ਮਹਾਰਾਜ ਮੈਂ ਸੁਣਿਆ ਜੋ ਤੇਰੀ ਬੰਦਗੀ ਕਰਦਾ, ਭਗਤੀ ਕਰਦਾ, ਤੂੰ ਉਹਦੇ ਕਾਜ ਸਵਾਰਦਾ ਹਾਂ, ਧੰਨਿਆ ਮੈਂ ਸਵਾਰਦਾ ਹਾਂ। ਪਰਮੇਸ਼ਰ ਨੇ ਪ੍ਰਤੱਖ ਬਚਨ ਕੀਤੇ ਤੇ ਬਚਨ ਕੀ ਕੀਤਾ? ਗੋਪਾਲ ਤੇਰਾ ਆਰਤਾ, ਆਰਤਾ ਹੁੰਦਾ ਆਰਤੀ ਬੇਨਤੀ ਕਰਨੀ। ਹੇ ਪਰਮੇਸ਼ਰ ਵਾਹਿਗੁਰੂ, ਤੇਰੇ ਚਰਨਾਂ ਵਿੱਚ ਮੇਰੀ ਬੇਨਤੀ ਹੈ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਉਹਨਾਂ ਦੇ ਕਾਜ ਸਵਾਰਦਾ। ਸਾਰਾ ਪਾਵਨ ਸ਼ਬਦ ਆਪਾਂ ਪੜ੍ਹਦੇ ਸੁਣਦੇ ਹਾਂ। ਸੋ ਉਹਨਾਂ ਮਹਾਂਪੁਰਸ਼ਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ।